ਕਿਉਂਕਿ ਜਿੱਦਾਂ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਲੋਕ ਪਿਆਰ ਦੇ ਰਹੇ ਨੇ, ਸਪੋਰਟ ਦੇ ਰਹੇ ਨੇ, ਉਹਦੇ 'ਚੋਂ ਸਾਨੂੰ ਵਿਸ਼ਵਾਸ ਦਵਾਇਆ ਜਾਂਦਾ ਹੈ ਕਿ ਤੁਹਾਡੀ ਜਿੱਤ ਪੱਕੀ ਹੈ। ਤਾਂ ਇਹ ਚੀਜ਼ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਈ ਤੇ ਉਹਨਾਂ ਨੇ ਸਾਡੇ ਤੇ ਝੂਠਾ ਪਰਚਾ ਜਿਹੜਾ ਰਾਤ ਦਰਜ ਕਰਵਾਇਆ ਹੈ। ਅਸੀਂ ਅਲਰਟ ਹੋ ਗਏ ਸੀ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਇਦਾਂ ਦਾ ਕਰਨਗੇ, ਤੇ ਜਿਹੜਾ ਇਹ ਕੱਲ ਹੁਣ ਸਾਨੂੰ ਇਹ ਲੱਗਿਆ ਵੀ ਅੱਜ ਜਿਹੜਾ ਉਹਨਾਂ ਨੂੰ ਗ੍ਰਿਫਤਾਰੀ ਕੀਤੀ ਗਈ ਹੈ। ਜਿਨ੍ਹਾਂ ਨੇ ਵੀ ਉਹਨਾਂ ਨੂੰ ਕਿਹਾ ਹੈ ਕਿ ਸੇਖੋਂ ਸਾਹਿਬ ਤੋਂ ਉਹਨਾਂ ਨੂੰ ਖਤਰਾ ਹੈ ਜਾਂ ਕਿਸੇ ਤਰ੍ਹਾਂ ਦਾ ਕੁਝ ਕਰ ਸਕਦੇ ਹੈ, ਤੇ ਉਹਨਾਂ ਦਾ ਕਹਿਣਾ ਇਹੀ ਸੀ ਕਿ ਇਦਾਂ ਦਾ ਕੁਝ ਨਹੀਂ ਹੋਣ ਦੇਵਾਂਗੇ। ਅਸੀਂ 5-5 ਮਿੰਟ ਤੇ ਲਾਈਵ ਰਹਿ ਰਹੇ ਹਾਂ। ਤੁਸੀਂ ਸਾਡਾ ਸੋਸ਼ਲ ਮੀਡੀਆ ਚੈੱਕ ਕਰ ਸਕਦੇ ਹੋ, ਸਾਡਾ ਇੰਸਟਾਗ੍ਰਾਮ, ਫੇਸਬੁੱਕ, ਹਰ ਚੀਜ਼ ਨੂੰ ਚੈੱਕ ਕਰੋ। ਅਸੀਂ ਜਿਹੜੇ ਜਿਹੜੇ ਪਿੰਡ ਜਾ ਰਹੇ ਹਾਂ, 2-2 ਮਿੰਟ ਬਾਅਦ ਸਾਡੀ ਜਿਹੜੀ ਵੀਡੀਓਜ਼ ਅਪਲੋਡ ਹੋ ਰਹੀਆਂ ਨੇ, ਉਹਦੇ ਵਿੱਚ ਕਿਹੜਾ ਟਾਈਮ ਹੈ ਜਿਹਦੇ ਵਿੱਚ ਸਾਨੂੰ ਇਹ ਕਰਨ ਦਾ ਟਾਈਮ ਮਿਲਿਆ ਹੈ? ਕਿਉਂਕਿ ਬੱਚਿਆਂ ਦੇ ਨਾਲ ਉਹ ਬਹੁਤ ਟਾਈਮ, ਮਤਲਬ ਸਮਾਂ ਜਿਹੜਾ ਉਹ ਉਹਨਾਂ ਦਾ ਨਹੀਂ ਬੀਤਿਆ ਪਹਿਲਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਉਹ ਹੁਣ ਆਏ ਨੇ ਤੇ ਸਹੀ ਟਰੈਕ ਤੇ ਨੇ, ਸਹੀ ਕੰਮ ਕਰ ਰਹੇ ਨੇ। ਰਾਤ ਨੂੰ ਉਹਨਾਂ ਨੂੰ ਗ੍ਰਿਫਤਾਰੀ ਦਵਾਈ ਗਈ ਹੈ ਤੇ ਸਾਨੂੰ ਪੂਰਾ ਇਸ ਚੀਜ਼ ਦਾ ਹੈਗਾ ਕਿ ਕੱਲ ਨੂੰ ਪਰਸੋਂ ਚੋਣਾਂ ਜੋ ਹੋ ਰਹੀਆਂ ਨੇ 14 ਤਰੀਕ ਨੂੰ, ਉਹ ਇਦਾਂ ਦਾ ਕੁਝ ਕਰਨਗੇ।
ਬੀਤੀ ਰਾਤ ਗੁਰਪ੍ਰੀਤ ਸੇਖੋਂ ਹੋਣਾ ਦੀ ਗ੍ਰਿਫਤਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦੇ ਕਿ ਰਾਤ ਤੋਂ ਹੀ ਚਰਚਾਵਾਂ ਚੱਲਦੀ ਪਈ ਸੀ। ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਵਾਰ-ਵਾਰ ਲਾਈਵ ਆ ਕੇ ਕਿਹਾ ਜਾ ਰਿਹਾ ਸੀਗਾ ਕਿ ਮੇਰੀ ਜਿਹੜੀ ਕਿ ਗ੍ਰਿਫਤਾਰੀ ਹੋ ਸਕਦੀ ਹੈ, ਤੇ ਰਾਤ ਨੂੰ ਗ੍ਰਿਫਤਾਰੀ ਹੋਈ ਹੈ। ਉਹਨਾਂ ਦੇ ਧਰਮਪਤਨੀ ਸਾਡੇ ਨਾਲ ਮੌਜੂਦ ਹੈ। ਮੈਮ, ਰਾਤ ਤੋਂ ਹੀ ਖਦਸ਼ਾ ਲੱਗ ਰਿਹਾ ਸੀ ਪਰਿਵਾਰ ਨੂੰ, ਸਾਡੀ ਵੀ ਗੱਲਬਾਤ ਹੋ ਰਹੀ ਸੀਗੀ ਤੇ ਖਦਸ਼ਾ ਜਤਾ ਰਹੇ ਸੀ। ਕਾਰਨ ਕੀ ਬਣੇ? ਕਿਉਂਕਿ ਦੇਖੋ, ਉਹ ਜੋ ਚੀਜ਼ਾਂ ਸੀ ਉਹ ਬੀਤ ਚੁੱਕੀਆਂ ਤੇ ਸਮਾਜ ਸੇਵੀ ਦੇ ਰੂਪ ਵਿੱਚ ਵਿਚਰਦੇ ਪਏ ਸੀਗੇ।
ਬਿਲਕੁਲ ਜੀ, ਉਹ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ, ਸਾਰੇ ਪਿੰਡਾਂ ਦੇ ਵਿੱਚ ਜਾਂਦੇ ਨੇ। ਪਿਛਲੇ 2 ਸਾਲਾਂ ਤੋਂ ਜਦ ਤੋਂ ਆਏ ਨੇ, ਉਹ ਸਮਾਜ ਸੇਵਾ ਦੇ ਕੰਮਾਂ ਵਿੱਚ ਹੀ ਲੱਗੇ ਹੋਏ ਨੇ। ਪਰ ਹੁਣ ਕੀ ਹੈ ਕਿ ਜਿੱਦਾਂ ਅਸੀਂ ਚੋਣ ਮੈਦਾਨ ਵਿੱਚ ਉਤਰੇ ਹਾਂ ਤੇ ਜਿਹੜੀ ਆਪ ਵਾਲਿਆਂ ਦੀ ਪਾਰਟੀ ਹੈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਹਾਰ ਹੋਣ ਵਾਲੀ ਹੈ, ਕਿਉਂਕਿ ਜਿੱਦਾਂ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਲੋਕ ਪਿਆਰ ਦੇ ਰਹੇ ਨੇ, ਸਪੋਰਟ ਦੇ ਰਹੇ ਨੇ, ਉਹਦੇ 'ਚੋਂ ਸਾਨੂੰ ਵਿਸ਼ਵਾਸ ਦਵਾਇਆ ਜਾਂਦਾ ਹੈ ਕਿ ਤੁਹਾਡੀ ਜਿੱਤ ਪੱਕੀ ਹੈ। ਤਾਂ ਇਹ ਚੀਜ਼ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਈ ਤੇ ਉਹਨਾਂ ਨੇ ਸਾਡੇ ਤੇ ਝੂਠਾ ਪਰਚਾ ਜਿਹੜਾ ਰਾਤ ਦਰਜ ਕਰਵਾਇਆ ਹੈ। ਤੇ ਪਰ ਸਾਨੂੰ ਵਿਸ਼ਵਾਸ ਹੈ ਕਿ ਜਿਹੜੇ ਸਾਡੇ ਲੋਕ ਨੇ ਸਾਨੂੰ ਇਦਾਂ ਹੀ ਪਿਆਰ ਕਰਨਗੇ ਤੇ ਜਿੱਤ ਨੂੰ ਸਾਡੀ ਝੋਲੀ ਵਿੱਚ ਪਾਉਣਗੇ।
ਮਨਦੀਪ ਜੀ, ਕੀ ਪਤਾ ਕੀ ਲੱਗ ਰਿਹਾ ਸੀ ਤੁਹਾਨੂੰ ਕੱਲ? ਕਿਉਂਕਿ ਕੱਲ ਤੋਂ ਹੀ ਸੇਖੋਂ ਸਾਹਿਬ ਬਾਰ-ਬਾਰ ਸੋਸ਼ਲ ਮੀਡੀਆ ਤੇ ਲਾਈਵ ਆ ਰਹੇ ਸੀ, ਕੋਈ ਨਾ ਕੋਈ ਤਾਂ ਇਨਪੁਟ ਆ ਰਹੇ ਹੋਣੇ ਉਹਨਾਂ ਤੱਕ, ਕੁਛ ਨਾ ਕੁਛ ਹਿਲਜੁਲ ਜੇ ਹੋ ਰਹੀ ਸੀ।
ਉਹਨਾਂ ਵੱਲੋਂ ਜੀ ਬਸ ਪਹਿਲੇ ਦਿਨ ਤੋਂ ਹੀ ਚਾਲੂ ਸੀ ਕੰਮ। ਜਿਸ ਦਿਨ ਕਾਗਜ਼ ਭਰੇ ਨੇ ਆਪਾਂ, ਉਸ ਦਿਨ ਵੀ ਉਹਨਾਂ ਦੇ ਮਤਲਬ ਕਿ ਜਿਹੜਾ ਉਹਨਾਂ ਨੇ ਉੱਤੋਂ ਸਾਨੂੰ ਪ੍ਰੈਸ਼ਰ ਪਵਾਇਆ ਗਿਆ ਸੀਗਾ ਕਿ ਇਹਨਾਂ ਦੇ ਕਾਗਜ਼ ਨਾ ਭਰੇ ਜਾਣ, ਉਹਨਾਂ ਨੂੰ ਰੱਦ ਕਰਵਾਉਣ ਦੀ ਕੋਸ਼ਿਸ਼ ਕੀਤੀ। ਉਹ ਚੀਜ਼ ਚਲੋ ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਆ ਉਹ ਸਫਲ ਹੋਈ ਸੀ। ਫਿਰ ਅਸੀਂ ਚੋਣ ਮੈਦਾਨ 'ਚ ਉਤਰੇ ਹਾਂ ਤੇ ਬਸ ਇਹੀ ਜਿਹੜੀਆਂ ਇਹਨਾਂ ਦੀਆਂ ਸ਼ੈਤਾਨੀਆਂ ਚੱਲਦੀਆਂ ਪਈਆਂ ਨੇ। ਘੱਲ ਬਲਾਕ ਵਿੱਚ ਰਾਤ ਨੂੰ ਉੱਥੇ ਕਿਸੇ ਵਿਅਕਤੀ ਨੂੰ ਭੇਜਿਆ ਗਿਆ ਆ ਪੇਪਰਾਂ ਦੇ ਨਾਲ ਛੇੜਖਾਨੀ ਕਰਨ ਵਾਸਤੇ। ਉਸ ਤੋਂ ਹੀ ਅਸੀਂ ਅਲਰਟ ਹੋ ਗਏ ਸੀ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਇਦਾਂ ਦਾ ਕਰਨਗੇ। ਤੇ ਜਿਹੜਾ ਇਹ ਕੱਲ ਹੁਣ ਸਾਨੂੰ ਇਹ ਲੱਗਿਆ ਵੀ ਅੱਜ ਜਿਹੜਾ ਉਹਨਾਂ ਨੂੰ ਗ੍ਰਿਫਤਾਰੀ ਕੀਤੀ ਗਈ ਹੈ ਤੇ ਚੋਣਾਂ ਵਾਲੇ ਦਿਨ ਇਹ ਬੂਥ ਤੇ ਕੋਈ ਆਪਣੀ ਕਰਨੀ ਚਾਹੁੰਦੇ ਨੇ, ਆਪਣੇ ਬੂਥਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਉੱਥੇ ਧੱਕੇਸ਼ਾਹੀ ਨਾਲ ਆਪਦੀ ਮਨਮਰਜ਼ੀਆਂ ਕਰਨੀਆਂ ਚਾਹੁੰਦੇ ਨੇ। ਪਰ ਇਹ ਚੀਜ਼ਾਂ ਅਸੀਂ ਨਹੀਂ ਹੋਣ ਦੇਵਾਂਗੇ। ਸਾਡੀ ਟੀਮ ਇਸ ਲਈ ਪੂਰੀ ਅਲਰਟ ਹੈ। ਅਸੀਂ ਪੂਰਾ ਆਪਣਾ ਕੰਮ ਕਰ ਰਹੇ ਹਾਂ ਤੇ ਉੱਥੇ ਵੀ ਅਸੀਂ ਨਿਗਰਾਨੀ ਰੱਖਾਂਗੇ।
ਨਹੀਂ, ਹੁਣ ਪੁਲਿਸ ਕੀ ਕਹਿ ਰਹੀ ਹੈ? ਕਿਉਂਕਿ ਕੋਈ ਤਾਂ ਉਹਨਾਂ ਨੇ ਹੁਣ ਤੁਹਾਨੂੰ ਰੀਜ਼ਨ ਦੱਸਿਆ ਹੋਣਾ ਜੇ ਗ੍ਰਿਫਤਾਰੀ ਕੀਤੀ ਹੈ, ਕਿਉਂਕਿ ਪਹਿਲਾਂ ਤੱਕ ਤਾਂ ਕਹਿ ਰਹੇ ਸੀ ਕਿ ਸ਼ਾਇਦ ਕੋਈ ਸ਼ਿਕਾਇਤ ਆਈ ਹੈਗੀ ਹੈ, ਕਿ ਕੋਈ ਬੰਦਾ ਕਹਿੰਦਾ ਕਿ ਮੈਨੂੰ ਥ੍ਰੈਟ ਹੈਗਾ, ਕੀ ਕੀ ਮਤਲਬ ਤੁਹਾਨੂੰ ਕੀ ਦੱਸਿਆ ਜਾ ਰਿਹਾ, ਪਰਿਵਾਰ ਨੂੰ ਕੀ ਦੱਸਦੇ ਆ?
ਬਸ ਉਹਨਾਂ ਨੇ, ਡੀਐਸਪੀ ਸਾਹਿਬ ਆਏ ਸੀ, ਉਹਨਾਂ ਨੇ ਸਾਨੂੰ ਇਹੀ ਦੱਸਿਆ ਕਿ ਜੋ ਦਰਖਾਸਤ ਉਹਨਾਂ ਨੇ ਦਿੱਤੀ ਹੈ ਇਸ ਚੀਜ਼ ਦੀ, ਅਸੀਂ ਉਸੇ ਲਈ ਹੀ ਹਿਰਾਸਤ ਵਿੱਚ ਲਿਆ ਆ ਕਿ ਚੋਣਾਂ ਵਾਲੇ ਦਿਨ ਕਿਸੇ ਤਰ੍ਹਾਂ ਦਾ ਕੁਝ ਹੋ ਨਾ ਸਕੇ, ਫੇਅਰ ਐਂਡ ਫਾਈਨ ਜਿਹੜੇ ਇਲੈਕਸ਼ਨ ਕੀਤੇ ਜਾਣ। ਜਿੱਦਾਂ ਅਸੀਂ ਪੀਸਫੁਲੀ ਕਰ ਰਹੇ ਹਾਂ ਸਾਰਾ ਕੁਝ, ਇਦਾਂ ਹੀ ਪੀਸਫੁਲੀ ਜਿਹੜਾ ਚੋਣਾਂ ਵਾਲਾ ਦਿਨ ਲੰਘੇ, ਇਸ ਕਰਕੇ ਅਸੀਂ ਕੀਤਾ। ਕਿਉਂਕਿ ਜਿਨ੍ਹਾਂ ਨੇ ਵੀ ਉਹਨਾਂ ਨੂੰ ਕਿਹਾ ਕਿ ਸੇਖੋਂ ਸਾਹਿਬ ਤੋਂ ਉਹਨਾਂ ਨੂੰ ਖਤਰਾ ਹੈ ਜਾਂ ਕਿਸੇ ਤਰ੍ਹਾਂ ਦੇ ਕੁਝ ਕਰ ਸਕਦੇ ਆ, ਤੇ ਉਹਨਾਂ ਦਾ ਕਹਿਣਾ ਇਹੀ ਸੀ ਕਿ ਇਦਾਂ ਦਾ ਕੁਝ ਨਹੀਂ ਹੋਣ ਦੇਵਾਂਗੇ ਅਸੀਂ, ਪ੍ਰਸ਼ਾਸਨ ਸਾਡੀ ਹੈਲਪ ਕਰ ਰਿਹਾ ਜੀ। ਫਿਲਹਾਲ ਉਹ ਕਹਿ ਕੇ ਗਏ ਨੇ ਕਿ ਅਸੀਂ ਉੱਥੇ ਇਦਾਂ ਦਾ ਕੁਝ ਨਹੀਂ ਹੋਣ ਦੇਵਾਂਗੇ ਤੇ ਸਾਨੂੰ ਉਮੀਦ ਹੈ ਕਿ ਸਾਡਾ ਸਾਥ ਦੇਣਗੇ ਉਸ ਦਿਨ।
ਬੀਤੇ ਇੱਕ ਦਿਨ ਪਹਿਲਾਂ ਹੀ ਸੇਖੋਂ ਸਾਹਿਬ ਨਾਲ ਮੇਰੀ ਗੱਲਬਾਤ ਹੋ ਰਹੀ ਸੀ ਤੇ ਮੈਂ ਉਹਨਾਂ ਨੂੰ ਗੱਲ ਵੀ ਕੀਤੀ, ਮੈਂ ਕਿਹਾ ਜਦੋਂ ਇਸ ਤਰ੍ਹਾਂ ਚੋਣਾਂ ਹੁੰਦੀਆਂ ਤੇ ਬਹੁਤ ਹਿਲਜੁਲ ਹੁੰਦੀ ਹੈ, ਤੁਹਾਨੂੰ ਦਿਲ 'ਚ ਹੈ ਕੋਈ ਚੀਜ਼ ਦਾ? ਪਰ ਉਹ ਕਹਿੰਦੇ ਸੀ ਮੈਨੂੰ ਬਹੁਤ ਵਿਸ਼ਵਾਸ ਹੈਗਾ। ਪਰ ਦੇਖੋ, ਬੀਤੀ ਰਾਤ ਕਿਤੇ ਨਾ ਕਿਤੇ ਕੋਈ ਚੀਜ਼ ਹੁਣ ਹੋਈ ਹੈਗੀ ਹੈ।
ਹਾਂਜੀ। ਨਹੀਂ ਜੀ, ਇਦਾਂ ਦਾ ਕੁਝ ਵੀ ਨਹੀਂ ਹੋਇਆ। ਅਸੀਂ 5-5 ਮਿੰਟ ਤੇ ਲਾਈਵ ਰਹਿ ਰਹੇ ਹਾਂ। ਤੁਸੀਂ ਸਾਡਾ ਸੋਸ਼ਲ ਮੀਡੀਆ ਚੈੱਕ ਕਰ ਸਕਦੇ ਹੋ, ਸਾਡਾ ਇੰਸਟਾਗ੍ਰਾਮ, ਫੇਸਬੁੱਕ, ਹਰ ਚੀਜ਼ ਨੂੰ ਚੈੱਕ ਕਰੋ। ਅਸੀਂ ਜਿਹੜੇ ਜਿਹੜੇ ਪਿੰਡ ਜਾ ਰਹੇ ਹਾਂ, 2-2 ਮਿੰਟ ਬਾਅਦ ਸਾਡੀ ਜਿਹੜੀ ਵੀਡੀਓਜ਼ ਅਪਲੋਡ ਹੋ ਰਹੀਆਂ ਨੇ।
ਹੂੰ
ਉਹਦੇ ਵਿੱਚ ਕਿਹੜਾ ਟਾਈਮ ਹੈ ਜਿਹਦੇ ਵਿੱਚ ਸਾਨੂੰ ਇਹ ਕਰਨ ਦਾ ਟਾਈਮ ਮਿਲਿਆ, ਦੱਸੋ? ਹਰ ਪਿੰਡ ਵਿੱਚ ਅਸੀਂ ਜਾ ਰਹੇ ਹਾਂ ਤੇ ਜਿੱਥੇ ਉਹਨਾਂ ਨੇ ਇਹ ਕਿਹਾ ਵੀ ਇਹ ਚੀਜ਼ ਇਹਨਾਂ ਨੇ ਕੁਝ ਕੀਤੀ ਹੈ, ਜੇ ਮਤਲਬ ਜਿਸ ਬਿਹਾਫ ਤੇ ਉਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਫਿਰ ਸਾਨੂੰ ਦਿਖਾਇਆ ਜਾਵੇ, ਦੱਸਿਆ ਜਾਵੇ।
ਹੂੰ ਹੂੰ
ਕੋਈ ਸੀਸੀਟੀਵੀ ਫੁਟੇਜ ਹੋਏਗੀ, ਕੋਈ ਕੁਛ ਹੋਏਗਾ, ਕੋਈ ਪ੍ਰੂਫ ਹੋਏਗਾ ਉਹਨਾਂ ਕੋਲੇ, ਸਾਨੂੰ ਪੇਸ਼ ਕਰੋ ਫਿਰ।
ਤੁਹਾਨੂੰ ਲੱਗਦਾ ਬਿਲਡਅਪ ਕੀਤਾ ਜਾ ਰਿਹਾ ਛਵੀ ਨੂੰ ਖਰਾਬ ਕਰਨ ਲਈ, ਕਿਉਂਕਿ ਹੁਣ ਚੀਜ਼ਾਂ ਜੇ ਸਹੀ ਰਾਹ ਤੇ ਚੱਲਦੀਆਂ ਪਈਆਂ, ਇੱਕ ਸਹੀ ਟਰੈਕ ਤੇ ਗੱਡੀ ਚੱਲਦੀ ਪਈ ਹੈ, ਤੇ ਉਹਨੂੰ ਗੱਡੀ ਤੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਬਿਲਕੁਲ ਕੀਤੀ ਜਾ ਰਹੀ ਹੈ ਜੀ, ਕਿਉਂਕਿ ਉਹਨਾਂ ਨੇ ਆਪ ਤਾਂ ਇਲਾਕੇ ਦਾ ਕੋਈ ਵਿਕਾਸ ਕੀਤਾ ਨਹੀਂ ਹੈ। ਜੇ ਐਜ਼ ਅ ਸਮਾਜ ਸੇਵੀ ਦੇ ਰੂਪ ਵਿੱਚ ਅੱਗੇ ਆਏ ਨੇ ਤਾਂ ਇਹਨਾਂ ਨੂੰ ਕੀਤਾ ਕਰਨ ਨਹੀਂ ਦੇ ਰਹੇ ਹੈਗੇ।
ਹੂੰ ਹੂੰ
ਬਸ ਇਹੀ ਹੈ ਜੀ, ਦਹੀਆ ਸਾਹਿਬ ਨੂੰ ਜਿਹੜਾ ਉਹ ਪਿੰਡਾਂ ਵਿੱਚ ਜਾਂਦੇ ਨੇ, ਲੋਕ ਉਹਨਾਂ ਨੂੰ ਵੜਨ ਨਹੀਂ ਦਿੰਦੇ, ਉਹਨਾਂ ਦੇ ਵਿਕਾਸ ਵੇਖ ਕੇ ਨਹੀਂ ਵੜਨ ਦਿੰਦੇ।
ਹੂੰ ਹੂੰ
ਜੇ ਉਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਅੱਜ ਉਹਨਾਂ ਨੂੰ ਵੀ ਉੱਥੇ ਜਾਣਾ ਸੀ ਉਹਨਾਂ ਨੇ ਪਿੰਡਾਂ ਵਿੱਚ, ਤਾਂ ਉਹਨਾਂ ਨੂੰ ਕਿੰਨੇ ਆਸ਼ੀਰਵਾਦ ਮਿਲਣੇ ਸੀ, ਲੋਕਾਂ ਦੀ ਸਪੋਰਟ ਮਿਲਣੀ ਸੀ।
ਹੂੰ
ਅਗਰ ਉਹਨਾਂ ਨੇ ਕੰਮ ਨਹੀਂ ਕਰਵਾਏ ਤਾਂ ਇਹੀ ਵਜ੍ਹਾ ਹੈ ਜੀ, ਜੇ ਅਸੀਂ ਕਰ ਰਹੇ ਹਾਂ ਤਾਂ ਉਹ ਸਾਨੂੰ ਪਿੱਛੇ ਤੱਕ ਰਹੇ ਨੇ।
ਸੇਖੋਂ ਸਾਹਿਬ ਮੋਢੀ ਬਣ ਕੇ ਚੱਲੇ ਹੋਏ ਸੀਗੇ, ਹਰ ਇੱਕ ਜਗ੍ਹਾ ਤੇ ਖੁਦ ਕੈਂਪੇਨ ਕਰਦੇ ਪਏ ਸੀ। ਕਹਿੰਦੇ ਨੇ ਜਦੋਂ ਮੋਢੀ ਨੂੰ ਹਿਲਾ ਦਿੱਤਾ ਜਾਵੇ ਕਿਤੇ ਨਾ ਕਿਤੇ ਫਰਕ ਪੈਂਦਾ, ਕਿਉਂਕਿ ਇਹ ਇੱਕ ਸੋਚ ਹੁੰਦੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਉਸ ਚੀਜ਼ ਨਾਲ ਤੁਹਾਡੀ ਕੈਂਪੇਨ 'ਚ, ਤੁਸੀਂ ਹੁਣ ਪਿੰਡਾਂ 'ਚ ਜਾ ਰਹੇ ਹੋ, ਤੁਹਾਨੂੰ ਕੁਝ ਇਸ ਚੀਜ਼ ਦਾ ਇਫੈਕਟ ਪੈ ਰਿਹਾ ਤੁਹਾਨੂੰ ਇਸ ਚੀਜ਼ ਦਾ?
ਸਾਨੂੰ ਇਸ ਚੀਜ਼ ਦਾ ਇਹ ਤਾਂ ਫੀਲ ਹੋ ਰਿਹਾ ਜੀ ਕਿ ਉਹ ਸਾਡੇ ਨਾਲ ਨਹੀਂ ਹੈਗੇ, ਇਹ ਤਾਂ ਸਾਨੂੰ ਘਾਟਾ ਪਿਆ ਆ।
ਹੂੰ
ਪਰ ਜੇ ਕਹੀਏ ਸਾਡੀ ਜਿਹੜੀ ਕੰਪੇਨ ਹੈ ਜਾਂ ਸਾਡੇ ਜਿਹੜੇ ਟੀਮ ਮੈਂਬਰਸ ਨੇ ਜਾਂ ਕਿਤੇ ਵੀ ਅਸੀਂ ਜਾ ਰਹੇ ਹਾਂ, ਉਸ ਚੀਜ਼ ਵਿੱਚ ਅਸੀਂ ਕੋਈ ਵੀ ਰੁਕਾਵਟ ਨਹੀਂ ਸਾਡੀ ਆਈ ਹੈਗੀ ਤੇ ਉਹ ਇਦਾਂ ਹੀ ਡਟ ਕੇ ਲੱਗੇ ਹੋਏ ਨੇ। ਔਰ 5 ਵਜੇ ਦਾ ਸਾਡੇ ਕੋਲ ਟਾਈਮ ਹੈ ਤੇ ਜੋ ਸਮਾਂ ਰਹਿ ਗਿਆ ਅਸੀਂ ਉਹਦੇ ਵਿੱਚ ਰਹਿੰਦੇ ਪਿੰਡ ਨੇ ਜਿਹੜੇ ਉਹ ਕਵਰ ਕਰਾਂਗੇ। ਇਹਦੇ ਵਿੱਚ ਸਾਡੇ ਕੋਈ ਰੁਕਾਵਟ ਨਹੀਂ ਆਈ।
ਬੱਚਿਆਂ ਨੂੰ ਦੁੱਖ ਲੱਗਦਾ ਹੋਣਾ ਕਿ ਪਾਪਾ ਹੁਣ ਮੇਰੇ ਨਾਲ, ਸਾਡੇ ਨਾਲ ਤੁਰਦੇ ਪਏ ਸੀਗੇ, ਸਭ ਕੁਝ ਸਮਝਾਉਂਦੇ ਪਏ ਸੀ। ਬੱਚੇ ਵੀ ਦੇਖੋ ਖੁਦ ਕੈਂਪੇਨ ਕਰਦੇ, ਦੇਖੋ ਇੱਕ ਐਕਸਪੀਰੀਅੰਸ ਨਹੀਂ ਹੁੰਦਾ, ਲੋਕਾਂ 'ਚ ਬੋਲਣਾ ਬੜਾ ਔਖਾ ਹੁੰਦਾ ਵਾ, ਕਹਿਣਾ ਸੌਖਾ ਹੁੰਦਾ ਵਾ, ਪਰ ਉਹਨਾਂ ਦੇ ਵਿੱਚ ਤਾਂ ਹੁੰਦਾ ਹੋਣਾ ਦਿਲ 'ਚ ਕਿ ਯਾਰ ਮੇਰੇ ਫਾਦਰ ਨੂੰ ਇਸ ਤਰ੍ਹਾਂ ਲੈ ਕੇ ਗਏ ਆ, ਚੀਜ਼ਾਂ ਕੀਤੀਆਂ ਹੈਗੀਆਂ।
ਬਿਲਕੁਲ ਬਿਲਕੁਲ। ਬਿਲਕੁਲ ਜੀ, ਉਹਨਾਂ ਨੂੰ ਦੁੱਖ ਲੱਗ ਰਿਹਾ ਹੈ ਕਿਉਂਕਿ ਬੱਚਿਆਂ ਦੇ ਨਾਲ ਉਹ ਬਹੁਤ ਟਾਈਮ, ਮਤਲਬ ਸਮਾਂ ਜਿਹੜਾ ਉਹ ਉਹਨਾਂ ਦਾ ਨਹੀਂ ਬੀਤਿਆ ਪਹਿਲਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਹੂੰ
ਜੇ ਉਹ ਹੁਣ ਆਏ ਨੇ ਤੇ ਸਹੀ ਟਰੈਕ ਤੇ ਨੇ, ਸਹੀ ਕੰਮ ਕਰ ਰਹੇ ਨੇ, ਤਾਂ ਉਹਨਾਂ ਨੂੰ ਇਹ ਤਾਂ ਦੇਖਣਾ ਚਾਹੀਦਾ ਸੀ ਕਿ ਛੋਟੇ ਛੋਟੇ ਬੱਚੇ, ਅਸੀਂ ਇਹਨਾਂ ਨਾਲ ਧੱਕਾ ਨਾ ਕਰੀਏ ਘੱਟੋ ਘੱਟ।
ਹੂੰ ਹੂੰ
ਪਿੱਛੇ ਜੋ ਹੋ ਗਿਆ, ਜੋ ਬੀਤ ਗਿਆ ਸਮਾਂ, ਅਸੀਂ ਉਹਨੂੰ ਯਾਦ ਨਹੀਂ ਕਰਦੇ ਕਿਉਂਕਿ ਸਾਡੇ ਲਈ ਬਹੁਤ ਸੋਹਣਾ ਸਮਾਂ ਆਇਆ।
ਹੂੰ
ਤੇ ਮੈਂ ਇਹੀ ਅਪੀਲ ਕਰਦੀ ਹਾਂ ਸਾਰਿਆਂ ਨੂੰ ਕਿ ਸਾਡਾ ਵੱਧ ਚੜ੍ਹ ਕੇ ਸਾਥ ਦਿਓ ਤੇ ਜਿੱਤ ਨੂੰ ਸਾਡੀ ਝੋਲੀ ਵਿੱਚ ਪਾਓ ਤੇ ਬਹੁਤ ਵੱਡੀ ਲੀਡ ਨਾਲ ਅਸੀਂ ਇੱਥੋਂ ਜਿੱਤ ਕੇ ਜਾਈਏ।
ਇਹ ਤੁਹਾਨੂੰ ਲੱਗਦਾ ਵੀ ਰੰਜਿਸ਼ ਕਰਕੇ ਚੀਜ਼ਾਂ ਹੋ ਰਹੀ ਆ? ਤੁਹਾਨੂੰ ਲੱਗਦਾ ਵੀ ਤੁਹਾਡਾ ਜੋ ਪ੍ਰਚਾਰ ਚੱਲਦਾ ਪਿਆ, ਜੋ ਤੁਹਾਡਾ ਇੱਕ ਮਾਹੌਲ ਬਣਿਆ ਹੋਇਆ, ਉਹਦੇ ਕਰਕੇ ਚੀਜ਼ਾਂ ਕਰਦੇ ਪਏ ਤੁਹਾਡੇ ਨਾਲ?
ਜੀ, ਇੱਕ ਰੰਜਿਸ਼ ਹੀ ਹੈ ਉਹਨਾਂ ਦੀ, ਦਹੀਆ ਸਾਹਿਬ ਦੀ, ਜਿਹੜੀ ਸਾਡੇ ਨਾਲ ਇਹ ਕੱਢ ਰਹੇ ਨੇ, ਇਦਾਂ ਦੀ ਚੀਜ਼ ਕਰ ਰਹੇ ਨੇ। ਅਦਰਵਾਈਜ਼ ਜੇ ਦੇਖੀਏ ਤਾਂ ਜਿਹੜਾ ਚੋਣ ਪ੍ਰਚਾਰ ਹੈ ਹੋ ਰਿਹਾ, ਉਦਾਂ ਉਹ ਵੀ ਕਰਨ, ਉਹ ਵੀ ਚੋਣ ਮੈਦਾਨ 'ਚ ਆਏ ਨੇ, ਉਹ ਵੀ ਕਰਨ ਸਾਡੀ ਤਰ੍ਹਾਂ, ਉਹ ਵੀ ਇਹ ਐਫਰਟ ਕਰਨ, ਜੋ ਰਿਜ਼ਲਟ ਹੋਏਗਾ ਉਹ ਸਿਰ ਮੱਥੇ ਹੋਏਗਾ ਜੀ।
ਤੇ ਹੁਣ ਤੁਸੀਂ ਪਿੰਡਾਂ 'ਚ ਜਾ ਰਹੇ ਹੋ, ਸਵਾਲ ਲੋਕੀ ਤੁਹਾਡੇ ਤੋਂ ਪੁੱਛਦੇ ਹੋਣੇ, ਕਿਉਂਕਿ ਜਦੋਂ ਤੁਹਾਨੂੰ ਪਤਾ ਇੱਕ ਚੀਜ਼ ਚੱਲਣੀ ਸ਼ੁਰੂ ਹੋ ਜਾਂਦੀ ਹੈ, ਫਿਰ ਲੋਕਾਂ ਦੇ ਦਿਲਾਂ 'ਚ ਬਹੁਤ ਸਾਰੇ ਸਵਾਲ ਆਉਂਦੇ, ਤੁਹਾਡੇ ਕੋਲ ਪੁੱਛਦੇ ਹੋਣੇ, ਫਿਰ ਤੁਸੀਂ ਹੁਣ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ, ਸਾਡੇ ਤੋਂ ਅਸੀਂ ਤਾਂ ਜਾ ਕੇ ਜਦੋਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਵੋਟ ਪਾਇਓ, ਤਾਂ ਉਹ ਸਾਨੂੰ ਕਹਿੰਦੇ ਪੁੱਤ ਨਾਲ ਹੀ ਚੱਲਦੇ ਹਾਂ ਅਸੀਂ ਤੁਹਾਡੇ। ਉਹ ਸਾਡੇ ਨਾਲ ਤੁਰਦੇ ਨੇ ਗਲੀਆਂ ਦੇ ਵਿੱਚ, ਜਿਹੜੇ ਘਰ 'ਚ ਜਾਂਦੇ ਹਾਂ ਸਾਡੇ ਨਾਲ ਲੋਕ ਐਡ ਹੁੰਦੇ ਜਾਂਦੇ ਨੇ। ਅਸੀਂ ਛੋਟਾ ਕਾਫਲਾ ਲੈ ਕੇ ਤੁਰਦੇ ਹਾਂ ਤਾਂ ਐਂਡ ਤੱਕ ਸਾਡਾ ਕਾਫਲਾ ਜਿਹੜਾ ਉਹ ਲੰਬਾ ਹੋ ਜਾਂਦਾ ਆ। ਇਹ ਉਹਨਾਂ ਦਾ ਪਿਆਰ ਹੀ ਆ ਜਿਹੜਾ ਸਾਡੇ ਨਾਲ ਲੈ ਕੇ ਜਾਂਦੇ ਪਏ ਆ ਸਾਨੂੰ।
ਤੁਹਾਨੂੰ ਖਦਸ਼ਾ ਲੱਗਦਾ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਬੂਥ ਕੈਪਚਰ ਹੋ ਸਕਦਾ, ਇੱਦਾਂ ਚੀਜ਼ ਅੰਦਰ ਹੈ ਕੋਈ ਇਸ ਚੀਜ਼ ਦਾ ਵੀ?
ਜੀ, ਉਹ ਇੱਥੋਂ ਤੱਕ ਨਿਕਲ ਆਏ ਨੇ ਜੀ, ਹੁਣ ਰਾਤ ਨੂੰ ਉਹਨਾਂ ਨੂੰ ਗ੍ਰਿਫਤਾਰੀ ਦਵਾਈ ਗਈ ਹੈ ਤੇ ਸਾਨੂੰ ਪੂਰਾ ਇਸ ਚੀਜ਼ ਦਾ ਹੈਗਾ ਕਿ ਕੱਲ ਨੂੰ ਪਰਸੋਂ ਚੋਣਾਂ ਜੋ ਹੋ ਰਹੀਆਂ ਨੇ 14 ਤਰੀਕ ਨੂੰ, ਉਹ ਇਦਾਂ ਦਾ ਕੁਝ ਕਰਨਗੇ।
ਨਹੀਂ, ਹੁਣ ਇਹਨਾਂ ਨੇ FIR ਦਰਜ ਕਰਵਾ ਦਿੱਤੀ ਹੋਈ ਹੈ ਜਾਂ ਹਜੇ? ਕਿਉਂਕਿ ਜੋ DSP ਦੇ ਬਿਆਨ ਆ ਰਹੇ ਸੀ, ਪਹਿਲਾਂ ਤਾਂ ਕਹਿੰਦਾ ਮੈਂ ਕਲੰਦਰਾ ਦਿੱਤਾ ਹੈਗਾ, ਹਜੇ ਤੱਕ ਉਹ ਮਾਮਲੇ ਦਰਜ ਦੀ ਗੱਲ ਨਹੀਂ ਕਰਦੇ ਪਏ। ਪਰ ਪਰਿਵਾਰ ਨੂੰ ਕੀ ਜਾਣਕਾਰੀ ਮਿਲੀ? ਕਿਉਂਕਿ ਪਰਿਵਾਰ ਤਾਂ ਲਗਾਤਾਰ ਕੋਸ਼ਿਸ਼ ਕਰਦਾ ਹੋਣਾ ਕਿ ਕਿਸ ਤਰੀਕੇ ਨਾਲ ਬਾਹਰ ਲੈ ਕੇ ਆਇਆ ਜਾਵੇ।
ਸਾਨੂੰ ਤਾਂ ਇਹੀ ਖਬਰ ਆਈ ਸੀ ਜੀ ਪਹਿਲਾਂ ਕਿ 751 ਦਾ ਪਰਚਾ ਕੱਟਿਆ ਗਿਆ ਆ, ਪਰ ਜਿੱਦਾਂ ਉਹਨਾਂ ਨੇ ਕਿਹਾ ਕਿ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਵਕੀਲ ਸਾਹਿਬ ਉੱਥੇ ਗਏ ਹੋਏ ਨੇ ਜੀ, ਗੱਲਬਾਤ ਕਰਦੇ ਨੇ, ਇਹ ਚੀਜ਼ ਦਾ ਬਾਅਦ 'ਚ ਪਤਾ ਲੱਗੇਗਾ, ਕਿਉਂਕਿ ਅਸੀਂ ਤਾਂ ਆਪਦੇ ਇੱਧਰ ਪ੍ਰਚਾਰ ਵਿੱਚ ਬਿਜ਼ੀ ਹਾਂ। ਉਹਨਾਂ ਨਾਲ ਮੇਰੀ ਕੋਈ ਗੱਲ ਨਹੀਂ ਹੋਈ ਹਲੇ।
ਕਿਉਂਕਿ ਸਿੱਖੀ ਸਰੂਪ 'ਚ ਹੁਣ ਸੱਜੇ ਹੋਏ ਸੀਗੇ, ਇੱਕ ਸਮਾਜ ਸੇਵਾ ਚਾਹੇ ਸੜਕਾਂ ਦਾ ਕੰਮ ਹੋਵੇ, ਚਾਹੇ ਹੜ੍ਹਾਂ ਦੇ ਵਿੱਚ ਬਹੁਤ ਐਕਟਿਵ ਨਜ਼ਰ ਆਏ ਹੈ। ਠੀਕ ਹੈ, ਲੋਕਾਂ ਨੇ ਬਹੁਤ ਸਾਰੀਆਂ ਗੱਲਾਂ ਕੀ, ਜਦੋਂ ਮੈਂ ਉਹਨਾਂ ਨੂੰ ਇੰਟਰਵਿਊ ਕੀਤਾ, ਕਹਿੰਦੇ ਦੇਖੋ ਮੈਂ ਆਪਣੇ ਇਲਾਕੇ ਤੋਂ ਬਾਹਰ ਜਾ ਕੇ ਕੰਮ ਕੀਤੇ, ਜੇ ਮੇਰੇ ਦਿਲ 'ਚ ਇਦਾਂ ਦਾ ਹੁੰਦਾ ਤਾਂ ਮੈਂ ਇੱਥੇ ਹੀ ਕੰਮ ਕਰਾਂਦਾ, ਕਿਉਂ ਮੈਂ ਦੂਜੇ ਹੋਰ ਜਾਂਦਾ। ਲੱਗਦਾ ਕਿ ਜਦੋਂ ਇੱਕ ਬੰਦਾ ਹੁਣ 27 ਦੀ ਵੀ ਤਿਆਰੀ ਸੀਗੀ, ਗਰਾਊਂਡ ਬਣ ਜਾਂਦਾ, ਕਿਉਂਕਿ ਜੇ ਇਹ ਚੋਣਾਂ 'ਚ ਤੁਹਾਡੀ ਜਿੱਤ ਹਾਸਲ ਹੁੰਦੀ, ਤੁਹਾਡਾ ਇੱਕ ਗਰਾਊਂਡ ਸਟਰੋਂਗ ਹੋ ਜਾਣਾ ਸੀਗਾ। ਇਹ ਤੁਹਾਡੇ ਗਰਾਊਂਡ ਨੂੰ ਤੋੜਨ ਦੀ ਕੋਸ਼ਿਸ਼ ਹੈ?
ਬਿਲਕੁਲ ਕੀਤੀ ਗਈ ਹੈ ਜੀ। ਜਿੱਦਾਂ ਅਸੀਂ ਹੜ੍ਹਾਂ ਦਾ ਵਿੱਚ ਸੇਵਾ ਕੀਤੀ ਹੈ ਜਾਂ ਫਿਰ ਜਾਮਨੀ ਸਾਹਿਬ ਵਾਲੀ ਸੜਕ ਬਣਾਈ ਹੈ ਜਾਂ ਫਿਰ ਜਿੱਦਾਂ ਕਿਸੇ ਦੇ ਵੀ ਕੋਈ ਕੰਮ ਹੋਏ ਨੇ, ਵਿਕਾਸ ਹੋਣ ਵਾਲਾ ਹੁੰਦਾ, ਕੋਈ ਸਾਡੇ ਕੋਲ ਆਂਦਾ, ਅਸੀਂ ਕਰਦੇ ਹਾਂ। ਇਹ ਚੀਜ਼ਾਂ ਮਤਲਬ ਅਸੀਂ ਹੁਣ ਵੀ ਕਰਦੇ ਹਾਂ, ਅੱਗੇ ਵੀ ਕਰਾਂਗੇ ਤੇ ਸਾਨੂੰ ਮਤਲਬ ਇਹਦੇ ਵਿੱਚ ਰੁਕਾਵਟ ਨਾ ਪਾਈ ਜਾਵੇ, ਸਾਡੇ ਨਾਲ ਧੱਕੇਸ਼ਾਹੀ ਨਾ ਕੀਤੀ ਜਾਵੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ।
Thank you.
ਬਿਲਕੁਲ, ਸਾਡੇ ਨਾਲ ਉਮੀਦਵਾਰ ਮੌਜੂਦ ਸੀ, ਉਹ ਕਹਿੰਦੇ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ, ਬੜੇ ਚੰਗੇ ਰਾਹ ਤੇ ਤੁਰੇ ਹੋਏ ਆ ਤੇ ਬੜੇ ਚੰਗੇ ਢੰਗ ਨਾਲ ਕੰਮ ਕਰਦੇ ਪਏ ਆ ਤੇ ਹੁਣ ਦੁਬਾਰਾ ਪ੍ਰਚਾਰ ਵਾਸਤੇ ਜਾ ਰਹੇ। ਬਹੁਤ ਘੱਟ ਸਮਾਂ ਸੀਗਾ, ਪਰ ਬਹੁਤ ਬਹੁਤ ਧੰਨਵਾਦ ਤੁਹਾਡਾ।